ਹਾਂਜੀ ਦੋਸਤੋ, ਕੱਲ ਨੈਟਫਲਿਕਸ ਦੇ ਉੱਤੇ 12 ਅਪ੍ਰੈਲ ਨੂੰ, 12 ਅਪ੍ਰੈਲ 2024 ਨੂੰ Diljit Dosanjh ਹੋਰਾਂ ਦੀ ਮੂਵੀ ਚਮਕੀਲਾ ਰਿਲੀਜ਼ ਹੋਈ ਆ, ਜਿਹੜੀ ਮੂਵੀ ਦਾ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਤੇ ਕਾਫੀ ਲੋਕੀ ਵਿਰੋਧ ਵੀ ਕਰ ਰਹੇ ਸੀ ਚਮਕੀਲੇ ਦੀ ਆਉਣ ਵਾਲੀ ਇਸ ਫਿਲਮ ਨੂੰ ਲੈ ਕੇ। ਪਹਿਲਾਂ ਪਹਿਲਾਂ ਇੱਦਾਂ ਲੱਗ ਰਿਹਾ ਸੀ ਕਿ ਸ਼ਾਇਦ ਜਦੋਂ ਫੋਟੋਆਂ ਦੇਖੀ ਦੀਆਂ ਸੀ ਡਾਇਰੈਕਸ਼ਨ ਵਾਲੀਆਂ ਕਿ ਇਹ ਪੰਜਾਬੀ ਮੂਵੀ ਹੋਊਗੀ, ਬਟ ਇਹ ਹਿੰਦੀ ਮੂਵੀ ਸੀ, ਇਹ ਬਾਲੀਵੁੱਡ ਦੀ ਇੱਕ ਮੂਵੀ ਆ। ਤੇ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਇਹ ਮੂਵੀ ਸਿਰਫ ਆਉਣੀ ਨੈਟਫਲਿਕਸ ਦੇ ਉੱਤੇ ਆ, ਥੀਏਟਰਸ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਣੀ, ਉਦੋਂ ਵੀ ਥੋੜ੍ਹੀ ਜਿਹੀ ਹੈਰਾਨੀ ਜ਼ਰੂਰ ਹੋਈ ਕਿ ਇਹਦਾ ਕੀ ਕਾਰਨ ਹੋ ਸਕਦਾ। ਪਰ ਜਦੋਂ ਕੱਲ੍ਹ ਇਹ ਵਿੱਚੋਂ ਵਿੱਚੋਂ ਮੈਂ ਥੋੜ੍ਹੀ ਜਿਹੀ ਮੂਵੀ ਦੇਖੀ ਤਾਂ ਇਹ ਪਤਾ ਲੱਗਿਆ ਵੀ ਨੈਟਫਲਿਕਸ ਦੇ ਉੱਤੇ ਹੀ ਕਿਉਂ ਇਹ ਫਿਲਮ ਰਿਲੀਜ਼ ਕੀਤੀ ਗਈ ਆ। ਉਹਦਾ ਕਾਰਨ ਇਹ ਆ ਕਿ ਕੁਝ ਬਹੁਤ ਜ਼ਿਆਦਾ ਬੋਲਡ ਜਿਹੜੀਆਂ ਚੀਜ਼ਾਂ ਇਸ ਮੂਵੀ ਦੇ ਵਿੱਚ ਦਿਖਾਈਆਂ ਗਈਆਂ ਨੇ, ਭਾਵੇਂ ਉਹ ਚਮਕੀਲੇ ਦੀ ਜ਼ਿੰਦਗੀ ਦਾ ਹਿੱਸਾ ਸੀਗੀਆਂ, ਉਹਦੀ ਜ਼ਿੰਦਗੀ ਦੀ ਅਸਲੀਅਤ ਆ ਜਿਹੜੀ ਉਹ ਦਿਖਾਈ ਗਈ ਆ। ਇਸ ਕਰਕੇ ਇਸ ਮੂਵੀ ਨੂੰ ਨੈਟਫਲਿਕਸ ਦੇ ਉੱਤੇ ਹੀ ਰਿਲੀਜ਼ ਕਰਨ ਦਾ ਫੈਸਲਾ ਲਿੱਤਾ ਗਿਆ ਵਾ। ਕੁਝ ਸ਼ਬਦਾਵਲੀ ਵੀ ਉਹਦੇ ਵਿੱਚ ਇਹੋ ਜਿਹੀ ਆ, ਕੁਝ ਸੀਨ ਵੀ ਇਹੋ ਜਿਹੇ ਨੇ ਜਿਹੜੇ ਮੈਂ ਸੁਜੈਸਟ ਕਰੂੰਗਾ ਤੁਸੀਂ ਬੱਚਿਆਂ ਦੇ ਨਾਲ ਤਾਂ ਬਿਲਕੁਲ ਵੀ ਇਹ ਮੂਵੀ ਨਾ ਦੇਖਿਓ। ਤੇ ਸ਼ਾਇਦ 16+ ਉਹ ਮੂਵੀ ਕਹੀ ਗਈ ਆ, ਬਟ ਮੈਂ 18+ ਕਹੂੰਗਾ ਕਿ ਉਹ ਮੂਵੀ ਆ ਜਿਹੜੀ ਹੈਗੀ ਆ ਤੇ ਹੈਗੀ ਸਮਾਜ ਦੀ ਸੱਚਾਈ ਆ, ਬਟ ਥੋੜ੍ਹਾ ਜਿਹਾ ਆਪਣਾ ਜੋ ਕਲਚਰ ਆ, ਆਪਣਾ ਜੋ ਸਿਸਟਮ ਆ, ਆਪਾਂ ਨੂੰ ਉਹ ਚੀਜ਼ਾਂ ਔਡ ਲੱਗ ਸਕਦੀਆਂ ਨੇ। ਸੋ ਪਰਿਵਾਰ ਦੇ ਵਿੱਚ ਬਹਿ ਕੇ ਵੀ ਦੇਖਣ ਤੋਂ ਤੁਸੀਂ ਜੇ ਗੁਰੇਜ਼ ਕਰੋਗੇ ਉਹ ਮੂਵੀ ਤਾਂ ਤੁਹਾਡੇ ਲਈ ਚੰਗਾ ਵਾ। ਮੂਵੀ ਆਲ ਓਵਰ ਬਹੁਤ ਵਧੀਆ ਵਾ। ਚਮਕੀਲੇ ਦੀ ਜੋ ਜ਼ਿੰਦਗੀ ਆ ਉਹ ਅਸਲੀ ਜ਼ਿੰਦਗੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਉਹਦੀ ਸਟਰਗਲ, ਅਸਲੀਅਤ, ਜੋ ਸਟਰਗਲ ਅਸਲ 'ਚ ਉਹਨੇ ਕੀਤੀ ਆ ਉਹੀ ਉਹਨਾਂ ਨੇ ਮੂਵੀ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਕਾਫੀ ਸਾਲਾਂ ਦੀ ਮਿਹਨਤ ਸਾਰੀ ਟੀਮ ਨੇ ਇਹ ਫਿਲਮ ਬਣਾਉਣ ਦੇ ਲਈ ਜ਼ਰੂਰ ਕੀਤੀ ਹੋਈ ਦਿਖ ਰਹੀ ਆ। ਸੋ ਇਹ ਕਾਰਨ ਜਿਹੜਾ ਸਮਝ ਆ ਗਿਆ ਕਿ ਥੀਏਟਰ ਦੇ ਵਿੱਚ ਸ਼ਾਇਦ ਸੈਂਸਰ ਬੋਰਡ ਨੇ ਕਾਫੀ ਸੀਨ ਆ ਜਿਹੜੇ ਕਟਵਾ ਦੇਣੇ ਸੀ ਤੇ ਕਾਫੀ ਜਿਹੜੀਆਂ ਗੱਲਾਂ ਵੀ ਉਹ ਰਹਿ ਜਾਣੀਆਂ ਸੀ ਜੇ ਇਹ ਫਿਲਮ ਥੀਏਟਰਾਂ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ ਜਾਂਦਾ। ਸੋ ਇਸ ਕਰਕੇ ਸ਼ਾਇਦ ਇਹ ਮੂਵੀ ਸਿਰਫ ਨੈਟਫਲਿਕਸ ਦੇ ਉੱਤੇ ਰਿਲੀਜ਼ ਕੀਤੀ ਗਈ ਆ ਤੇ ਕਾਫੀ ਵਧੀਆ ਜਿਹੜਾ ਰਿਸਪੌਂਸ ਮੂਵੀ ਲੈ ਰਹੀ ਆ, ਪਰ ਆਲ ਓਵਰ ਇਹਨੂੰ ਮੈਂ ਚੰਗਾ ਕਹੂੰਗਾ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਸੀਂ ਆਪਣੇ ਜਿਹੜੇ ਕਮੈਂਟ ਆ ਜ਼ਰੂਰ ਕਰਿਓ ਜੀ ਥੱਲੇ।